ਉਦੋਂ ਕੀ ਕੀ ਮਨ ਦੇ ਵਿੱਚ ਚੱਲਦਾ ਸੀ ਜਦੋਂ ਪੁੱਤਾਂ ਵਾਂਗੂ ਪਾਲੀ ਫਸਲ, ਕਿਉਂਕਿ ਤੁਸੀਂ ਤਾਂ ਅੱਖਾਂ ਦੇ ਵਿੱਚੋਂ ਅੱਥਰੂ ਨਿਕਲ ਜਾਂਦੇ ਆ ਬੰਦੇ ਦੇ, ਅੱਖਾਂ ਮੂਹਰੇ ਕੁਝ ਹਨੇਰਾ ਹੀ ਆ ਜਾਂਦਾ ਜਦੋਂ ਦਿਖਦਾ ਹੀ ਕੁਝ।
ਉਦੋਂ ਦਾ ਜੀ ਕੇਰਾਂ ਝਰਾਟ ਫੈਂਕੀ ਸਾਰੇ ਪਿੰਡ ਦੇ ਵਿੱਚ ਕਿ ਹਾਂਜੀ, ਐ ਹੋ ਗਿਆ ਵੀ ਬਸ ਖਤਮ ਹੋ ਗਈ। ਹਾਂ, ਉਦੋਂ ਤਾਂ ਐ ਝਰਾਟ ਫਿਰ ਗਈ ਸਾਡੇ ਪਿੰਡ 'ਚ, ਬਸ ਕੁਛ ਸੁੱਝਦਾ ਨਹੀਂ ਸੀ।
ਉਹ ਵੀਡੀਓ ਬਾਈ ਦੀ ਕਰਕੇ ਸਾਰੇ ਲੋਕਾਂ ਨੇ ਮਦਦ।
ਹਾਂਜੀ ਹਾਂਜੀ ਹਾਂਜੀ, ਉਹ ਬਾਈ ਕਰਕੇ ਸਾਡੀ ਬਹੁਤ ਮਦਦ ਕੀਤੀ। ਅਸੀਂ ਹੁਣ ਸਾਰਿਆਂ ਨੂੰ ਤੁਹਾਡੇ ਰਾਹੀਂ ਕਹਿੰਦੇ ਆ ਬਈ ਸਾਡੀ ਮਦਦ ਪੂਰੀ ਹੋ ਗਈ ਬਾਈ, ਜਿੰਨਾ ਸਾਡਾ ਘਾਟਾ ਪਿਆ ਸੀ ਉਹ ਸਾਡਾ ਪੂਰਾ ਹੋ ਗਿਆ। ਹੁਣ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਬਈ ਕੋਈ ਵੀ ਸਾਨੂੰ ਬਈ ਪੈਸਾ ਨਾ ਪਾਇਓ, ਕਿਉਂਕਿ ਸਾਡੇ ਪੈਸੇ ਪੂਰੇ ਹੋ ਗਏ।
ਸੋਥਾ ਦੇ ਵਿੱਚ ਮੌਜੂਦ ਆ, ਤਾਂ ਇਹਨਾਂ ਬਾਈਆਂ ਤੋਂ ਜਾਣਾਂਗੇ ਕਿ ਅੱਗ ਆ ਜਿਹੜੀ ਕਿਵੇਂ ਲੱਗਦੀ ਹੈ, ਤਾਂ ਇਹ ਜਿਹੜਾ ਦੁੱਖ ਹੈ ਇਹਨਾਂ ਤੇ ਕਿਵੇਂ ਡਿੱਗਦਾ ਹੈ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਸਾਰਿਆਂ ਦੀ ਸਤਿ ਸ੍ਰੀ ਅਕਾਲ ਬਾਈ। ਅੱਗ ਜੀ ਆਪਣੇ ਨਾਲ ਦੇ ਪਿੰਡ ਦੂਏ ਵਾਲੇ ਤੋਂ, ਚੱਕ ਦੂਏ ਵਾਲਾ ਪਿੰਡ ਆ ਜੀ, ਇੱਥੋਂ ਅੱਗ ਚੱਲੀ ਜੀ। ਪਤਾ ਨਹੀਂ ਵੀ ਕਾਸੇ ਚੀਜ਼ ਤੋਂ, ਵੀ ਕੋਈ ਤਾਂ ਕਹਿੰਦਾ ਪਟਾਕਾ ਚੱਲਿਆ, ਕੋਈ ਕਹਿੰਦਾ ਰੂੜੀ ਤੋਂ ਲੱਗੀ ਆ, ਕੋਈ ਕੁਛ ਕਹੀ ਜਾਂਦਾ ਜੀ। ਉੱਥੋਂ ਚੱਲੀ, ਉੱਥੋਂ ਅੱਗ ਸਾਰੀ ਆਪਣੇ ਇੱਧਰ ਨੂੰ ਹਵਾ ਨਾਲ ਹਨੇਰੀ ਨਾਲ ਆਈ ਜੀ। ਜਦੋਂ ਅੱਗ ਲੱਗੀ ਅਸੀਂ ਤਾਂ ਘਰੇ ਸੀ ਜੀ, ਤੇ ਜਦੋਂ ਹੋਕਾ ਦਿੱਤਾ ਗੁਰਦੁਆਰੇ ਤੇ ਆਏ ਅਸੀਂ ਇੱਥੇ, ਤੇ ਉਦੋਂ ਸਾਡੇ ਵਾਹਣਾਂ ਦੇ ਵਿੱਚ ਹੀ ਅੱਗ ਲੱਗੀ ਜੀ।
ਠੀਕ ਹੈ, ਆਪਣਾ ਕਿੰਨਾ ਏਕੜ ਆ ਜਿਹੜਾ ਵਾਹਣ ਆ ਜਿਹੜਾ ਅੱਗ ਨੇ ਰਾਖ ਕਰ?
ਆਪਣਾ ਜੀ 2.5 ਏਕੜ ਹੈਗਾ ਜੀ ਇੱਥੇ ਵਾਹਣ, ਜਿਹੜਾ ਜਮਾਂ ਹੀ ਰਾਖ ਕਰਤਾ ਜੀ।
ਤੇ ਪੂਰੇ ਪਿੰਡ ਦੇ ਵਿੱਚ ਜਿਹੜੀ ਇਹ ਲੱਗੀ ਆ, ਪੂਰੇ ਪਿੰਡ 'ਚ ਕਿੰਨੇ ਕਿੱਲਿਆਂ ਦਾ ਨੁਕਸਾਨ ਹੋ ਗਿਆ?
ਇਹ ਘੱਟੋ ਘੱਟ 65 ਕਿੱਲੇ ਵਾਹਣ ਹੈਗਾ ਜੀ, 60-65 ਕਿੱਲੇ ਵਾਹਣ ਆਪਣੇ ਆਪਣੇ ਪਿੰਡ ਦਾ, ਜਿਹੜੀ ਕਣਕ ਖੜੀ ਸੀ ਜੀ, ਜਿਹੜੀ ਸੜ ਗਈ ਜੀ।
ਪੈਲੀ ਆਪਣੀ ਹੈ ਕਿ ਠੇਕੇ ਤੇ ਹੈ?
ਇਹ ਆਪਣੇ ਆਪ ਦੀ ਪੈਲੀ ਹੈ ਜੀ, ਜੱਦੀ ਪੈਲੀ ਹੈ ਜੀ।
ਠੀਕ ਹੈ, ਜਦੋਂ ਤੁਹਾਨੂੰ ਪਤਾ ਲੱਗਦਾ ਹੈ ਵੀ ਇਹ ਸਾਰਾ ਕੁਝ ਹੋ ਰਿਹਾ, ਉਦੋਂ ਤੁਸੀਂ ਫਿਰ ਭੱਜ ਕੇ ਕਿੰਨੇ ਕੁ ਟਾਈਮ 'ਚ ਇੱਥੇ ਪਹੁੰਚਦੇ ਹੋ?
ਅਸੀਂ ਜੀ ਮੰਨ ਲਓ ਜੀ 10-20 ਮਿੰਟਾਂ 'ਚ ਘਰੋਂ ਇੱਥੇ ਆ ਗਏ ਜੀ।
ਠੀਕ ਹੈ।
ਹਾਂਜੀ, ਤੇ ਜਦੋਂ ਨੂੰ ਆਏ ਉਦੋਂ ਨੂੰ ਤਾਂ ਵਾਹਣ 'ਚ ਅੱਗ ਲੱਗੀ ਪਈ ਸੀ।
ਬਾਈ ਉਦੋਂ ਕੀ ਕੀ ਮਨ ਦੇ ਵਿੱਚ ਚੱਲਦਾ ਸੀ ਜਦੋਂ ਪੁੱਤਾਂ ਵਾਂਗੂ ਪਾਲੀ ਫਸਲ, ਕਿਉਂਕਿ ਤੁਸੀਂ ਤਾਂ ਅੱਖਾਂ ਦੇ ਵਿੱਚੋਂ ਅੱਥਰੂ ਨਿਕਲ ਜਾਂਦੇ ਆ ਬੰਦੇ ਦੇ, ਅੱਖਾਂ ਮੂਹਰੇ ਕੁਝ ਹਨੇਰਾ ਹੀ ਆ ਜਾਂਦਾ ਜਦੋਂ ਦਿਖਦਾ ਹੀ ਕੁਝ ਨਹੀਂ।
ਉਦੋਂ ਦਾ ਜੀ ਕੇਰਾਂ ਝਰਾਟ ਫੈਂਕੀ ਸਾਰੇ ਪਿੰਡ ਦੇ ਵਿੱਚ ਕਿ ਹਾਂਜੀ, ਐ ਹੋ ਗਿਆ ਵੀ ਬਸ ਖਤਮ ਹੋ ਗਈ।
ਠੀਕ ਹੈ।
ਹਾਂ, ਉਦੋਂ ਤਾਂ ਐ ਝਰਾਟ ਫਿਰ ਗਈ ਸਾਡੇ ਪਿੰਡ 'ਚ, ਬਸ ਕੁਛ ਸੁੱਝਦਾ ਨਹੀਂ ਸੀ।
ਨਹੀਂ, ਇਹ ਬਾਈ ਅੱਥਰੂ ਤੁਹਾਡੇ ਬਹੁਤ ਕੁਝ ਬਿਆਨ ਕਰਦੇ ਆ, ਕਿਉਂਕਿ ਤੁਸੀਂ ਤਾਂ ਬਹੁਤ, ਕਿਉਂਕਿ ਮੈਨੂੰ ਜਿੰਨਾ ਕੁ ਪਤਾ ਲੱਗਿਆ ਤੁਸੀਂ ਦੋਨੇ ਭਰਾ, ਇਹ ਬਾਈ ਥੋੜਾ ਜਿਹਾ ਬੋਲਦੇ ਵੀ ਅੜ ਅੜ ਕੇ ਜੇ ਨੇ।
ਜਮਾਂਦਰੂ ਹੀ ਪਹਿਲਾਂ ਤੋਂ ਥੋੜ੍ਹਾ ਜਿਹਾ ਘੱਟ ਬੋਲਦੇ, ਹੁਣ ਤਾਂ ਠੀਕ ਹੈ ਜੀ, ਇਹਨਾਂ ਤੋਂ ਬੋਲਿਆ ਹੀ ਨਹੀਂ ਜਾਂਦਾ ਜੀ ਚੱਜ ਨਾਲ ਸਹੀ।
ਉਹ ਵੀਡੀਓ ਬਾਈ ਦੀ ਕਰਕੇ ਸਾਰੇ ਲੋਕਾਂ ਨੇ ਮਦਦ ਕੀਤੀ।
ਹਾਂਜੀ ਹਾਂਜੀ ਹਾਂਜੀ, ਉਹ ਬਾਈ ਕਰਕੇ ਸਾਡੀ ਬਹੁਤ ਮਦਦ ਕੀਤੀ। ਅਸੀਂ ਹੁਣ ਸਾਰਿਆਂ ਨੂੰ ਤੁਹਾਡੇ ਰਾਹੀਂ ਕਹਿੰਦੇ ਆ ਬਈ ਸਾਡੀ ਮਦਦ ਪੂਰੀ ਹੋ ਗਈ ਬਾਈ, ਜਿੰਨਾ ਸਾਡਾ ਘਾਟਾ ਪਿਆ ਸੀ ਉਹ ਸਾਡਾ ਪੂਰਾ ਹੋ ਗਿਆ। ਹੁਣ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਬਈ ਕੋਈ ਵੀ ਸਾਨੂੰ ਬਈ ਪੈਸਾ ਨਾ ਪਾਇਓ, ਕਿਉਂਕਿ ਸਾਡੇ ਪੈਸੇ ਪੂਰੇ ਹੋ ਗਏ ਜੀ ਇਹਦੇ ਵਿੱਚ। ਹਾਂ, ਅਸੀਂ ਸਾਰਿਆਂ ਨੂੰ ਕਹਿੰਦੇ ਆ ਬਈ ਬਹੁਤ ਹੀ ਧੰਨਵਾਦ ਜਿਹੜੇ ਵੀਰਾਂ ਨੇ ਸਾਨੂੰ ਪਾਏ ਪੈਸੇ ਤੇ ਸਾਡਾ ਜਿਹੜਾ ਘਾਟਾ ਸੀ ਉਹ ਪੂਰਾ ਕੀਤਾ ਜੀ। ਤੇ ਹੁਣ ਅਸੀਂ ਇਹੀ ਕਹਿੰਦੇ ਆ ਬਈ ਹੋਰ ਕੋਈ ਵੀਰ ਬਾਈ ਇਹ ਨਾ ਕਰੇ, ਜਿਹੜਾ ਹੋਰ ਕੋਈ ਲੋੜਵੰਦ ਬੰਦਾ ਹੋਰ ਆ ਬਈ, ਬਹੁਤ ਹੀ ਆਪਣੇ ਪੰਜਾਬ 'ਚ ਅੱਗ ਲੱਗੀ, ਉਹਨਾਂ ਦੀ ਮਦਦ ਕਰਦੇ ਨੇ ਬਾਈ।
ਠੀਕ ਹੈ ਬਾਈ, ਕਦੇ ਸੁਪਨੇ ਦੇ ਵਿੱਚ ਵੀ ਨਹੀਂ ਬੰਦਾ ਸੋਚਦਾ ਕਿ ਯਾਰ ਖੇਤ ਨੂੰ ਅੱਗ ਲੱਗ ਜੂ, ਆਲੇ ਦੁਆਲੇ ਬੰਦੇ ਦੇ ਖਬਰਾਂ ਸੁਣੀਆਂ ਹੋਣੀਆਂ, ਤਾਂ ਜਦੋਂ ਇੱਥੇ ਆ ਕੇ ਵੇਖਿਆ ਕਰ ਤਾਂ ਕੁਝ ਨਹੀਂ ਸਕਦਾ, ਉਦੋਂ ਤਾਂ ਪੰਜਾਬੀ ਦੇ ਵਿੱਚ ਕਹਿ ਦਈਏ ਵੀ ਬੰਦਾ ਕਹਿੰਦਾ ਚਾਹੇ ਵਿੱਚ ਡਿੱਗ ਪਾ ਪਰ ਮੈਂ ਬੁਝਾ ਲਾਂ ਇਹਨੂੰ।
ਸਭ ਕੁਝ ਐਵੇਂ ਸੀ ਜੀ, ਬਹੁਤ ਸੀ। ਹੁਣ ਇਹ ਵੱਸ ਨਹੀਂ, ਜੇ ਅੱਜ ਕੱਲ ਉਹਦੇ ਵਿੱਚ ਡਿੱਗ ਪੈਂਦੇ ਫਿਰ ਕਿੱਥੇ ਜ਼ਿੰਦਗੀ। ਪਿੱਛੇ ਵੀ ਘਰੇ ਵੀ ਹੈਗੇ ਆ, ਬਜ਼ੁਰਗ ਬੈਠੇ।
ਨਹੀਂ, ਮੇਰੇ ਕਹਿਣ ਦਾ ਮਤਲਬ ਵੀ ਉਦੋਂ ਬੰਦੇ ਦੇ ਅੰਦਰੋਂ ਇਹ ਚੀਜ਼।
ਹਾਂ, ਉਦੋਂ ਆਉਂਦੀ ਹੈ ਜੀ ਫੀਲ, ਆਪਾਂ ਇਹਨੂੰ ਕਿਵੇਂ ਨਾ ਕਿਵੇਂ ਕੰਟਰੋਲ ਕਰੀਏ ਜੀ ਇਹਨੂੰ।
ਪ੍ਰਸ਼ਾਸਨ ਆਇਆ ਮੌਕੇ ਤੇ?
ਹਾਂਜੀ, ਆਏ ਆ ਜੀ।
ਕੋਈ ਲੀਡਰ?
ਹਾਂ, ਲੀਡਰ ਵੀ ਆਏ, ਮੈਡਮ ਆਏ ਸੀ, ਸਾਰੇ ਪਟਵਾਰੀ ਕਾਨੂੰਗੋ ਸਾਰੇ ਹੀ ਆਏ ਆ ਜੀ ਇੱਥੇ।
ਠੀਕ ਹੈ,
ਹਾਂ, ਉਹ ਹੌਸਲਾ ਦੇ ਗਏ ਆ ਜੀ, ਹੁਣ ਗਾਂਹ ਉਹਨਾਂ ਦੀ ਕਾਰਵਾਈ ਆ।
ਠੀਕ ਹੈ। ਹੁਣ ਬਾਈ ਇਹ ਕਿਵੇਂ ਇੱਥੇ ਸਾਰਾ ਜਿਹੜਾ ਨੁਕਸਾਨ ਨੂੰ ਤੁਸੀਂ, ਕਿਉਂਕਿ ਹਜੇ ਤੁਹਾਨੂੰ ਸਾਫ਼ ਸੂਫ ਕਰਨ ਨਾਲ ਜਦੋਂ ਰੋਜ਼ ਆ ਕੇ ਦੇਖਦੇ ਹੋ, ਪੈਸਾ ਚਾਹੇ ਪੂਰਾ ਹੋ ਗਿਆ ਪਰ ਮਨ ਦੇ ਵਿੱਚ ਤਾਂ ਇਹੀ ਚੱਲਦਾ ਨਾ ਕਿੱਥੇ ਨੂੰ ਵੱਢਣਾ ਸੀ, ਕਿੱਥੇ ਮੰਡੀ ਦੇ ਵਿੱਚ ਕਣਕ ਸਿੱਟਣੀ ਸੀ, ਤੂੜੀ ਬਣਾਉਣੀ ਸੀ।
ਇਹ ਤਾਂ ਹੈ ਜੀ, ਉਦੋਂ ਚਾਅ ਕੁਛ ਵੱਖਰਾ ਹੁੰਦਾ, ਹੁਣ ਹੋਰ ਹੈ ਜੀ। ਹੁਣ ਖੇਤ ਆਉਣ ਨੂੰ ਜੀ ਨਹੀਂ ਕਰਦਾ, ਜਦੋਂ ਆ ਕੇ ਵੇਖੀਦਾ ਵੀ ਦਾਣੇ ਹੀ ਪਏ ਆ ਪੈਰਾਂ ਥੱਲੇ।
ਠੀਕ ਹੈ।
ਹਾਂ, ਖੇਤ ਆ ਕੇ ਵੇਖਿਆ ਨਹੀਂ ਜਾਂਦਾ ਜੀ।
ਬਾਈ ਮੈਂ ਤੁਹਾਡੇ ਨਾਲ ਵੀ, ਤੁਸੀਂ ਚਲੋ ਘੱਟ ਬੋਲਦੇ ਹੋ, ਪਰ ਉਹ ਤੁਹਾਡੀ ਵੀਡੀਓ ਨੇ ਨਾ ਬਾਈ ਸਭ ਦੀਆਂ ਅੱਖਾਂ ਦੇ ਵਿੱਚੋਂ ਪਾਣੀ ਕਢਾ ਕੇ ਰੱਖਤਾ। ਤੁਸੀਂ ਦੋਵੇਂ ਭਰਾ, ਪਹਿਲਾਂ ਤਾਂ ਤੁਹਾਨੂੰ ਸਲੂਟ ਆ, ਬਹੁਤ ਮਿਹਨਤ ਕਰਦੇ ਹੋ ਬਾਈ। ਉਹ ਜਦੋਂ ਤੁਸੀਂ ਆ ਕੇ ਦੇਖਿਆ, ਕਿਉਂਕਿ ਤੁਸੀਂ ਤਾਂ ਬੋਲਦੇ ਨਹੀਂ, ਤੇ ਜਿਹੜਾ ਨਹੀਂ ਬੰਦਾ ਘੱਟ ਬੋਲਦਾ ਉਹਦੀ ਰੱਬ ਨਾਲ ਗੱਲ ਹੁੰਦੀ ਹੈ, ਫਿਰ ਤਾਂ ਰੱਬ ਨੂੰ ਕੀ ਕਿਹਾ ਕਿ ਯਾਰ ਸਾਡੇ ਨਾਲ ਧੱਕਾ ਕਿਉਂ ਕਰਦਾ?
ਉਹ ਵਾਹਿਗੁਰੂ ਹੱਥ ਆ ਜੀ। ਉਹ ਐ ਗੱਲ ਹੀ ਮੈਂ ਇਹੋ ਇਹ ਆਏ, ਇਹ ਸਾਡੇ ਨੇੜੇ ਆ ਜੀ, ਅੱਜ ਸਾਨੂੰ ਨੇੜੇ ਨਹੀਂ ਆਉਂਦੇ, ਵਾਣ ਵੇਖ ਹੀ ਨਹੀਂ ਰਿਹਾ।
ਠੀਕ ਹੈ, ਤੁਸੀਂ ਵੀ ਆ ਗਏ ਸੀ ਬਾਈ ਦੇ
ਹਾਂ, ਇਕੱਠੇ ਆ ਗਏ।
ਦੋਵੇਂ ਇਕੱਠੇ ਹੀ ਆ ਗਏ ਸੀ, ਇਕੱਠੇ ਹੀ ਆ ਗਏ ਸੀ ਅਸੀਂ।
ਇਕੱਠੇ ਹੀ ਆ ਗਏ।
ਹਾਂ, ਇਹ ਤੁਰ ਕੇ ਆ ਗਏ, ਨਹੀਂ ਇਹ ਤੁਰਿਆ ਹੁੰਦਾ ਸੀ, ਮੈਂ ਮੋਟਰਸਾਈਕਲ ਤੋਂ, ਇਹ ਮਗਰੀ ਮੈਂ ਮੋਟਰਸਾਈਕਲ ਤੇ ਆ ਗਿਆ ਇਹਦੇ ਕੋਲ।
ਉਦੋਂ ਕੀ ਕੀ ਮਨ ਦੇ ਵਿੱਚ ਚੱਲਦਾ ਸੀ ਜਦੋਂ ਪੁੱਤਾਂ ਵਾਂਗੂ ਪਾਲੀ ਫਸਲ, ਕਿਉਂਕਿ ਤੁਸੀਂ ਤਾਂ ਅੱਖਾਂ ਦੇ ਵਿੱਚੋਂ ਅੱਥਰੂ ਨਿਕਲ ਜਾਂਦੇ ਆ ਬੰਦੇ ਦੇ, ਅੱਖਾਂ ਮੂਹਰੇ ਕੁਝ ਹਨੇਰਾ ਹੀ ਆ ਜਾਂਦਾ ਜਦੋਂ ਦਿਖਦਾ ਹੀ ਕੁਝ।
ਉਦੋਂ ਦਾ ਜੀ ਕੇਰਾਂ ਝਰਾਟ ਫੈਕੀ ਸਾਰੇ ਪਿੰਡ ਦੇ ਵਿੱਚ ਕਿ ਹਾਂਜੀ ਐ ਹੋ ਗਿਆ ਵੀ ਬਸ ਖਤਮ ਹੋ ਗਈ। ਹਾਂ, ਉਦੋਂ ਤਾਂ ਐ ਝਰਾਟ ਫਿਰ ਗਈ ਸਾਡੇ ਪਿੰਡ 'ਚ, ਬਸ ਕੁਛ ਸੁੱਝਦਾ ਨਹੀਂ ਸੀ।
ਉਹ ਵੀਡੀਓ ਬਾਈ ਦੀ ਕਰਕੇ ਸਾਰੇ ਲੋਕਾਂ ਨੇ ਮਦਦ ਕੀਤੀ।
ਹਾਂਜੀ ਹਾਂਜੀ ਹਾਂਜੀ, ਉਹ ਬਾਈ ਕਰਕੇ ਸਾਡੀ ਬਹੁਤ ਮਦਦ ਕੀਤੀ। ਅਸੀਂ ਹੁਣ ਸਾਰਿਆਂ ਨੂੰ ਤੁਹਾਡੇ ਰਾਹੀਂ ਕਹਿੰਦੇ ਆ ਬਈ ਸਾਡੀ ਮਦਦ ਪੂਰੀ ਹੋ ਗਈ ਬਾਈ, ਜਿੰਨਾ ਸਾਡਾ ਘਾਟਾ ਪਿਆ ਸੀ ਉਹ ਸਾਡਾ ਪੂਰਾ ਹੋ ਗਿਆ। ਹੁਣ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਬਈ ਕੋਈ ਵੀ ਸਾਨੂੰ ਬਈ ਪੈਸਾ ਨਾ ਪਾਇਓ, ਕਿਉਂਕਿ ਸਾਡੇ ਪੈਸੇ ਪੂਰੇ ਹੋ ਗਏ।
ਸੋਥਾ ਦੇ ਵਿੱਚ ਮੌਜੂਦ ਆ, ਤਾਂ ਇਹਨਾਂ ਬਾਈਆਂ ਤੋਂ ਜਾਣਾਂਗੇ ਕਿ ਅੱਗ ਆ ਜਿਹੜੀ ਕਿਵੇਂ ਲੱਗਦੀ ਹੈ, ਤਾਂ ਇਹ ਜਿਹੜਾ ਦੁੱਖ ਹੈ ਇਹਨਾਂ ਤੇ ਕਿਵੇਂ ਡਿੱਗਦਾ ਹੈ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਸਾਰਿਆਂ ਦੀ ਸਤਿ ਸ੍ਰੀ ਅਕਾਲ ਬਾਈ। ਅੱਗ ਜੀ ਆਪਣੇ ਨਾਲ ਦੇ ਪਿੰਡ ਦੂਏ ਵਾਲੇ ਤੋਂ, ਚੱਕ ਦੂਏ ਵਾਲਾ ਪਿੰਡ ਆ ਜੀ, ਇੱਥੋਂ ਅੱਗ ਚੱਲੀ ਜੀ। ਪਤਾ ਨਹੀਂ ਵੀ ਕਾਸੇ ਚੀਜ਼ ਤੋਂ, ਵੀ ਕੋਈ ਤਾਂ ਕਹਿੰਦਾ ਪਟਾਕਾ ਚੱਲਿਆ, ਕੋਈ ਕਹਿੰਦਾ ਰੂੜੀ ਤੋਂ ਲੱਗੀ ਆ, ਕੋਈ ਕੁਛ ਕਹੀ ਜਾਂਦਾ ਜੀ। ਉੱਥੋਂ ਚੱਲੀ, ਉੱਥੋਂ ਅੱਗ ਸਾਰੀ ਆਪਣੇ ਇੱਧਰ ਨੂੰ ਹਵਾ ਨਾਲ ਹਨੇਰੀ ਨਾਲ ਆਈ ਜੀ। ਜਦੋਂ ਅੱਗ ਲੱਗੀ ਅਸੀਂ ਤਾਂ ਘਰੇ ਸੀ ਜੀ, ਤੇ ਜਦੋਂ ਹੋਕਾ ਦਿੱਤਾ ਗੁਰਦੁਆਰੇ ਤੇ ਆਏ ਅਸੀਂ ਇੱਥੇ, ਤੇ ਉਦੋਂ ਸਾਡੇ ਵਾਹਣਾਂ ਦੇ ਵਿੱਚ ਹੀ ਅੱਗ ਲੱਗੀ ਜੀ।
ਠੀਕ ਹੈ, ਆਪਣਾ ਕਿੰਨਾ ਏਕੜ ਆ ਜਿਹੜਾ ਵਾਹਣ ਆ ਜਿਹੜਾ ਅੱਗ ਨੇ ਰਾਖ ਕਰ?
ਆਪਣਾ ਜੀ 2.5 ਏਕੜ ਹੈਗਾ ਜੀ ਇੱਥੇ ਵਾਹਣ।
ਜਿਹੜਾ ਜਮਾਂ ਹੀ ਰਾਖ ਕਰਤਾ ਜੀ।
ਤੇ ਪੂਰੇ ਪਿੰਡ ਦੇ ਵਿੱਚ ਜਿਹੜੀ ਇਹ ਲੱਗੀ ਆ, ਪੂਰੇ ਪਿੰਡ 'ਚ ਕਿੰਨੇ ਕਿੱਲਿਆਂ ਦਾ ਨੁਕਸਾਨ ਹੋ ਗਿਆ?
ਇਹ ਘੱਟੋ ਘੱਟ 65 ਕਿੱਲੇ ਵਾਹਣ ਹੈਗਾ ਜੀ, 60-65 ਕਿੱਲੇ ਵਾਹਣ ਆਪਣੇ ਆਪਣੇ ਪਿੰਡ ਦਾ, ਜਿਹੜੀ ਕਣਕ ਖੜੀ ਸੀ ਜੀ, ਜਿਹੜੀ ਸੜ ਗਈ ਜੀ।
ਪੈਲੀ ਆਪਣੀ ਹੈ ਕਿ ਠੇਕੇ ਤੇ ਹੈ?
ਇਹ ਆਪਣੇ ਆਪ ਦੀ ਪੈਲੀ ਹੈ ਜੀ, ਜੱਦੀ ਪੈਲੀ ਹੈ ਜੀ।
ਠੀਕ ਹੈ, ਜਦੋਂ ਤੁਹਾਨੂੰ ਪਤਾ ਲੱਗਦਾ ਹੈ ਵੀ ਇਹ ਸਾਰਾ ਕੁਝ ਹੋ ਰਿਹਾ, ਉਦੋਂ ਤੁਸੀਂ ਫਿਰ ਭੱਜ ਕੇ ਕਿੰਨੇ ਕੁ ਟਾਈਮ 'ਚ ਇੱਥੇ ਪਹੁੰਚਦੇ ਹੋ?
ਅਸੀਂ ਜੀ ਮੰਨ ਲਓ ਜੀ 10-20 ਮਿੰਟਾਂ 'ਚ ਘਰੋਂ ਇੱਥੇ ਆ ਗਏ ਜੀ।
ਠੀਕ ਹੈ।
ਹਾਂਜੀ, ਤੇ ਜਦੋਂ ਨੂੰ ਆਏ ਉਦੋਂ ਨੂੰ ਤਾਂ ਵਾਹਣ 'ਚ ਅੱਗ ਲੱਗੀ ਪਈ ਸੀ।
ਬਾਈ ਉਦੋਂ ਕੀ ਕੀ ਮਨ ਦੇ ਵਿੱਚ ਚੱਲਦਾ ਸੀ ਜਦੋਂ ਪੁੱਤਾਂ ਵਾਂਗੂ ਪਾਲੀ ਫਸਲ, ਕਿਉਂਕਿ ਤੁਸੀਂ ਤਾਂ ਅੱਖਾਂ ਦੇ ਵਿੱਚੋਂ ਅੱਥਰੂ ਨਿਕਲ ਜਾਂਦੇ ਆ ਬੰਦੇ ਦੇ, ਅੱਖਾਂ ਮੂਹਰੇ ਕੁਝ ਹਨੇਰਾ ਹੀ ਆ ਜਾਂਦਾ ਜਦੋਂ ਦਿਖਦਾ ਹੀ ਕੁਝ ਨਹੀਂ।
ਉਦੋਂ ਦਾ ਜੀ ਕੇਰਾਂ ਝਰਾਟ ਫੈਂਕੀ ਸਾਰੇ ਪਿੰਡ ਦੇ ਵਿੱਚ ਕਿ ਹਾਂਜੀ ਐ ਹੋ ਗਿਆ ਵੀ ਬਸ ਖਤਮ ਹੋ ਗਏ।
ਠੀਕ ਹੈ।
ਹਾਂ, ਉਦੋਂ ਤਾਂ ਐ ਝਰਾਟ ਫਿਰ ਗਈ ਸਾਡੇ ਪਿੰਡ 'ਚ, ਬਸ ਕੁਛ ਸੁੱਝਦਾ ਨਹੀਂ ਸੀ।
ਨਹੀਂ, ਇਹ ਬਾਈ ਅੱਥਰੂ ਤੁਹਾਡੇ ਬਹੁਤ ਕੁਝ ਬਿਆਨ ਕਰਦੇ ਆ, ਕਿਉਂਕਿ ਤੁਸੀਂ ਤਾਂ ਬਹੁਤ, ਕਿਉਂਕਿ ਮੈਨੂੰ ਜਿੰਨਾ ਕੁ ਪਤਾ ਲੱਗਿਆ ਤੁਸੀਂ ਦੋਨੇ ਭਰਾ, ਇਹ ਬਾਈ ਥੋੜਾ ਜਿਹਾ ਬੋਲਦੇ ਵੀ ਅੜ ਅੜ ਕੇ ਜੇ ਨੇ।
ਹਾਂਜੀ, ਇਹ ਜਮਾਂਦਰੂ ਹੀ ਪਹਿਲਾਂ ਤੋਂ ਥੋੜ੍ਹਾ ਜਿਹਾ ਘੱਟ ਬੋਲਦੇ, ਹੁਣ ਤਾਂ ਠੀਕ ਹੈ ਜੀ, ਇਹਨਾਂ ਤੋਂ ਬੋਲਿਆ ਹੀ ਨਹੀਂ ਜਾਂਦਾ ਜੀ ਚੱਜ ਨਾਲ, ਸਹੀ ਹੈ।
ਉਹ ਵੀਡੀਓ ਬਾਈ ਦੀ ਕਰਕੇ ਸਾਰੇ ਲੋਕਾਂ ਨੇ ਮਦਦ ਕੀਤੀ।
ਹਾਂਜੀ ਹਾਂਜੀ ਹਾਂਜੀ, ਉਹ ਬਾਈ ਕਰਕੇ ਸਾਡੀ ਬਹੁਤ ਮਦਦ ਕੀਤੀ। ਅਸੀਂ ਹੁਣ ਸਾਰਿਆਂ ਨੂੰ ਤੁਹਾਡੇ ਰਾਹੀਂ ਕਹਿੰਦੇ ਆ ਬਈ ਸਾਡੀ ਮਦਦ ਪੂਰੀ ਹੋ ਗਈ ਬਾਈ, ਜਿੰਨਾ ਸਾਡਾ ਘਾਟਾ ਪਿਆ ਸੀ ਉਹ ਸਾਡਾ ਪੂਰਾ ਹੋ ਗਿਆ। ਹੁਣ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਬਈ ਕੋਈ ਵੀ ਸਾਨੂੰ ਬਈ ਪੈਸਾ ਨਾ ਪਾਇਓ, ਕਿਉਂਕਿ ਸਾਡੇ ਪੈਸੇ ਪੂਰੇ ਹੋ ਗਏ ਜੀ ਇਹਦੇ ਵਿੱਚ।
ਠੀਕ ਹੈ,
ਹਾਂ, ਅਸੀਂ ਸਾਰਿਆਂ ਨੂੰ ਕਹਿੰਦੇ ਆ ਬਈ ਬਹੁਤ ਹੀ ਧੰਨਵਾਦ ਜਿਹੜੇ ਵੀਰਾਂ ਨੇ ਸਾਨੂੰ ਪਾਏ ਪੈਸੇ ਤੇ ਸਾਡਾ ਜਿਹੜਾ ਘਾਟਾ ਸੀ ਉਹ ਪੂਰਾ ਕੀਤਾ ਜੀ। ਤੇ ਹੁਣ ਅਸੀਂ ਇਹੀ ਕਹਿੰਦੇ ਆ ਬਈ ਹੋਰ ਕੋਈ ਵੀਰ ਬਾਈ ਇਹ ਨਾ ਕਰੇ, ਜਿਹੜਾ ਹੋਰ ਕੋਈ ਲੋੜਵੰਦ ਬੰਦਾ ਹੋਰ ਆ ਬਈ, ਬਹੁਤ ਹੀ ਆਪਣੇ ਪੰਜਾਬ 'ਚ ਅੱਗ ਲੱਗੀ, ਉਹਨਾਂ ਦੀ ਮਦਦ ਕਰਦੇ ਨੇ ਬਾਈ।
ਠੀਕ ਹੈ। ਬਾਈ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਬੰਦਾ ਸੋਚਦਾ ਕਿ ਯਾਰ ਖੇਤ ਨੂੰ ਅੱਗ ਲੱਗ ਜੂ, ਆਲੇ ਦੁਆਲੇ ਬੰਦੇ ਦੇ ਖਬਰਾਂ ਸੁਣੀਆਂ ਹੋਣੀਆਂ, ਤਾਂ ਜਦੋਂ ਇੱਥੇ ਆ ਕੇ ਵੇਖਿਆ ਕਰ ਤਾਂ ਕੁਝ ਨਹੀਂ ਸਕਦਾ, ਉਦੋਂ ਤਾਂ ਪੰਜਾਬੀ ਦੇ ਵਿੱਚ ਕਹਿ ਦਈਏ ਵੀ ਬੰਦਾ ਕਹਿੰਦਾ ਚਾਹੇ ਵਿੱਚ ਡਿੱਗ ਪਾ ਪਰ ਮੈਂ ਬੁਝਾ ਲਾਂ ਇਹਨੂੰ।
ਸਭ ਕੁਝ ਐਵੇਂ ਸੀ ਜੀ, ਬਹੁਤ ਸੀ। ਹੁਣ ਇਹ ਵੱਸ ਨਹੀਂ, ਜੇ ਅੱਜ ਕੱਲ ਉਹਦੇ ਵਿੱਚ ਡਿੱਗ ਪੈਂਦੇ ਫਿਰ ਕਿੱਥੇ ਜ਼ਿੰਦਗੀ। ਇੱਕ ਪਿੱਛੇ ਵੀ ਘਰੇ ਵੀ ਹੈਗੇ ਆ, ਬਜ਼ੁਰਗ ਬੈਠੇ।
ਨਹੀਂ, ਮੇਰੇ ਕਹਿਣ ਦਾ ਮਤਲਬ ਵੀ ਉਦੋਂ ਬੰਦੇ ਦੇ ਅੰਦਰੋਂ ਇਹ ਚੀਜ਼।
ਹਾਂ, ਉਦੋਂ ਆਉਂਦੀ ਹੈ ਜੀ ਫੀਲ, ਆਪਾਂ ਇਹਨੂੰ ਕਿਵੇਂ ਨਾ ਕਿਵੇਂ ਕੰਟਰੋਲ ਕਰੀਏ ਜੀ ਇਹਨੂੰ।
ਪ੍ਰਸ਼ਾਸਨ ਆਇਆ ਮੌਕੇ ਤੇ?
ਹਾਂਜੀ, ਆਏ ਆ ਜੀ।
ਕੋਈ ਲੀਡਰ?
ਹਾਂ, ਲੀਡਰ ਵੀ ਆਏ, ਮੈਡਮ ਆਏ ਸੀ, ਸਾਰੇ ਪਟਵਾਰੀ ਕਾਨੂੰਗੋ ਸਾਰੇ ਹੀ ਆਏ ਆ ਜੀ ਇੱਥੇ।
ਠੀਕ ਹੈ,
ਹਾਂ, ਉਹ ਹੌਸਲਾ ਦੇ ਗਏ ਆ ਜੀ, ਹੁਣ ਗਾਂਹ ਉਹਨਾਂ ਦੀ ਕਾਰਵਾਈ ਆ।
ਠੀਕ ਹੈ। ਹੁਣ ਬਾਈ ਇਹ ਕਿਵੇਂ ਇੱਥੇ ਸਾਰਾ ਜਿਹੜਾ ਨੁਕਸਾਨ ਨੂੰ ਤੁਸੀਂ, ਕਿਉਂਕਿ ਹਜੇ ਤੁਹਾਨੂੰ ਸਾਫ਼ ਸੂਫ ਕਰਨ ਨਾਲ ਜਦੋਂ ਰੋਜ਼ ਆ ਕੇ ਦੇਖਦੇ ਹੋ, ਪੈਸਾ ਚਾਹੇ ਪੂਰਾ ਹੋ ਗਿਆ ਪਰ ਮਨ ਦੇ ਵਿੱਚ ਤਾਂ ਇਹੀ ਚੱਲਦਾ ਨਾ ਕਿੱਥੇ ਨੂੰ ਵੱਢਣਾ ਸੀ, ਕਿੱਥੇ ਮੰਡੀ ਦੇ ਵਿੱਚ ਕਣਕ ਸਿੱਟਣੀ ਸੀ, ਤੂੜੀ ਬਣਾਉਣੀ ਸੀ।
ਇਹ ਤਾਂ ਹੈ ਜੀ, ਉਦੋਂ ਚਾਅ ਕੁਛ ਵੱਖਰਾ ਹੁੰਦਾ, ਹੁਣ ਹੋਰ ਹੈ ਜੀ। ਹੁਣ ਖੇਤ ਆਉਣ ਨੂੰ ਜੀ ਨਹੀਂ ਕਰਦਾ, ਜਦੋਂ ਆ ਕੇ ਵੇਖੀਦਾ ਵੀ ਦਾਣੇ ਹੀ ਪਏ ਆ ਪੈਰਾਂ ਥੱਲੇ।
ਠੀਕ ਹੈ।
ਹਾਂ, ਖੇਤ ਆ ਕੇ ਵੇਖਿਆ ਨਹੀਂ ਜਾਂਦਾ ਜੀ।
ਬਾਈ ਮੈਂ ਤੁਹਾਡੇ ਨਾਲ ਵੀ, ਤੁਸੀਂ ਚਲੋ ਘੱਟ ਬੋਲਦੇ ਹੋ, ਪਰ ਉਹ ਤੁਹਾਡੀ ਵੀਡੀਓ ਨੇ ਨਾ ਬਾਈ ਸਭ ਦੀਆਂ ਅੱਖਾਂ ਦੇ ਵਿੱਚੋਂ ਪਾਣੀ ਕਢਾ ਕੇ ਰੱਖਤਾ। ਤੁਸੀਂ ਦੋਵੇਂ ਭਰਾ, ਪਹਿਲਾਂ ਤਾਂ ਤੁਹਾਨੂੰ ਸਲੂਟ ਆ, ਬਹੁਤ ਮਿਹਨਤ ਕਰਦੇ ਹੋ ਬਾਈ। ਉਹ ਜਦੋਂ ਤੁਸੀਂ ਆ ਕੇ ਦੇਖਿਆ, ਕਿਉਂਕਿ ਤੁਸੀਂ ਤਾਂ ਬੋਲਦੇ ਨਹੀਂ, ਤੇ ਜਿਹੜਾ ਨਹੀਂ ਬੰਦਾ ਘੱਟ ਬੋਲਦਾ ਉਹਦੀ ਰੱਬ ਨਾਲ ਗੱਲ ਹੁੰਦੀ ਹੈ, ਫਿਰ ਤਾਂ ਰੱਬ ਨੂੰ ਕੀ ਕਿਹਾ ਕਿ ਯਾਰ ਸਾਡੇ ਨਾਲ ਧੱਕਾ ਕਿਉਂ ਕਰਦਾ?
ਉਹ ਵਾਹਿਗੁਰੂ ਹੱਥ ਆਈ, ਉਹ ਐ ਗੱਲ ਹੀ ਮੈਂ ਇਹੋ ਇਹ ਆਏ, ਇਹ ਸਾਡੇ ਨੇੜੇ ਆ ਰਹੀ, ਅੱਜ ਸਾਨੂੰ ਨੇੜੇ ਨਹੀਂ ਆਉਂਦੀ, ਵਾਣ ਵੇਖੀ ਨਹੀਂ।
ਠੀਕ ਹੈ, ਤੁਸੀਂ ਵੀ ਆ ਗਏ ਸੀ ਬਾਈ ਦੇ?
ਹਾਂ, ਕੱਟੀ ਆ ਗਏ।
ਦੋਵੇਂ ਇਕੱਠੇ ਹੀ ਆ ਗਏ ਸੀ, ਇਕੱਠੇ ਹੀ ਆ ਗਏ ਸੀ ਅਸੀਂ।
ਠੀਕ ਆ ਗਏ।
ਹਾਂ, ਇਹ ਤੁਰ ਕੇ ਆ ਗਏ। ਨਹੀਂ, ਇਹ ਤੁਰਿਆ ਹੁੰਦਾ ਸੀ, ਮੈਂ ਮੋਟਰਸਾਈਕਲ ਤੋਂ, ਇਹ ਮਗਰੀ ਮੈਂ ਮੋਟਰਸਾਈਕਲ ਤੇ ਆ ਗਿਆ ਇਹਦੇ ਕੋਲ।
ਉਦੋਂ ਕੀ ਕੀ ਮਨ ਦੇ ਵਿੱਚ ਚੱਲਦਾ ਸੀ ਜਦੋਂ ਪੁੱਤਾਂ ਵਾਂਗੂ ਪਾਲੀ ਫਸਲ, ਕਿਉਂਕਿ ਤੁਸੀਂ ਤਾਂ ਅੱਖਾਂ ਦੇ ਵਿੱਚੋਂ ਅੱਥਰੂ ਨਿਕਲ ਜਾਂਦੇ ਆ ਬੰਦੇ ਦੇ, ਅੱਖਾਂ ਮੂਹਰੇ ਕੁਝ ਹਨੇਰਾ ਹੀ ਆ ਜਾਂਦਾ ਜਦੋਂ ਦਿਖਦਾ ਹੀ ਕੁਝ।
ਉਦੋਂ ਦਾ ਜੀ ਕੇਰਾਂ ਝਰਾਟ ਫੈਂਕੀ ਸਾਰੇ ਪਿੰਡ ਦੇ ਵਿੱਚ ਕਿ ਹਾਂਜੀ, ਐ ਹੋ ਗਿਆ ਵੀ ਬਸ ਖਤਮ ਹੋ ਗਈ। ਹਾਂ, ਉਦੋਂ ਤਾਂ ਐ ਝਰਾਟ ਫਿਰ ਗਈ ਸਾਡੇ ਪਿੰਡ 'ਚ, ਬਸ ਕੁਛ ਸੁੱਝਦਾ ਨਹੀਂ ਸੀ।
ਉਹ ਵੀਡੀਓ ਬਾਈ ਦੀ ਕਰਕੇ ਸਾਰੇ ਲੋਕਾਂ ਨੇ ਮਦਦ ਕੀਤੀ।
ਹਾਂਜੀ ਹਾਂਜੀ ਹਾਂਜੀ, ਉਹ ਬਾਈ ਕਰਕੇ ਸਾਡੀ ਬਹੁਤ ਮਦਦ ਕੀਤੀ। ਅਸੀਂ ਹੁਣ ਸਾਰਿਆਂ ਨੂੰ ਤੁਹਾਡੇ ਰਾਹੀਂ ਕਹਿੰਦੇ ਆ ਬਈ ਸਾਡੀ ਮਦਦ ਪੂਰੀ ਹੋ ਗਈ ਬਾਈ, ਜਿੰਨਾ ਸਾਡਾ ਘਾਟਾ ਪਿਆ ਸੀ ਉਹ ਸਾਡਾ ਪੂਰਾ ਹੋ ਗਿਆ। ਹੁਣ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਬਈ ਕੋਈ ਵੀ ਸਾਨੂੰ ਬਈ ਪੈਸਾ ਨਾ ਪਾਇਓ, ਕਿਉਂਕਿ ਸਾਡੇ ਪੈਸੇ ਪੂਰੇ ਹੋ ਗਏ।
ਸੋਥਾ ਦੇ ਵਿੱਚ ਮੌਜੂਦ ਆ, ਤਾਂ ਇਹਨਾਂ ਬਾਈਆਂ ਤੋਂ ਜਾਣਾਂਗੇ ਕਿ ਅੱਗ ਆ ਜਿਹੜੀ ਕਿਵੇਂ ਲੱਗਦੀ ਹੈ, ਤਾਂ ਇਹ ਜਿਹੜਾ ਦੁੱਖ ਹੈ ਇਹਨਾਂ ਤੇ ਕਿਵੇਂ ਡਿੱਗਦਾ ਹੈ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਸਾਰਿਆਂ ਦੀ ਸਤਿ ਸ੍ਰੀ ਅਕਾਲ ਬਾਈ। ਅੱਗ ਜੀ ਆਪਣੇ ਨਾਲ ਦੇ ਪਿੰਡ ਦੂਏ ਵਾਲੇ ਤੋਂ, ਚੱਕ ਦੂਏ ਵਾਲਾ ਪਿੰਡ ਆ ਜੀ, ਇੱਥੋਂ ਅੱਗ ਚੱਲੀ ਜੀ। ਪਤਾ ਨਹੀਂ ਵੀ ਕਾਸੇ ਚੀਜ਼ ਤੋਂ, ਵੀ ਕੋਈ ਤਾਂ ਕਹਿੰਦਾ ਪਟਾਕਾ ਚੱਲਿਆ, ਕੋਈ ਕਹਿੰਦਾ ਰੂੜੀ ਤੋਂ ਲੱਗੀ ਆ, ਕੋਈ ਕੁਛ ਕਹੀ ਜਾਂਦਾ ਜੀ। ਉੱਥੋਂ ਚੱਲੀ, ਉੱਥੋਂ ਅੱਗ ਸਾਰੀ ਆਪਣੇ ਇੱਧਰ ਨੂੰ ਹਵਾ ਨਾਲ ਹਨੇਰੀ ਨਾਲ ਆਈ ਜੀ। ਜਦੋਂ ਅੱਗ ਲੱਗੀ ਅਸੀਂ ਤਾਂ ਘਰੇ ਸੀ ਜੀ, ਤੇ ਜਦੋਂ ਹੋਕਾ ਦਿੱਤਾ ਗੁਰਦੁਆਰੇ ਤੇ ਆਏ ਅਸੀਂ ਇੱਥੇ, ਤੇ ਉਦੋਂ ਸਾਡੇ ਵਾਹਣਾਂ ਦੇ ਵਿੱਚ ਹੀ ਅੱਗ ਲੱਗੀ ਜੀ।
ਠੀਕ ਹੈ, ਆਪਣਾ ਕਿੰਨਾ ਏਕੜ ਆ ਜਿਹੜਾ ਵਾਹਣ ਆ ਜਿਹੜਾ ਅੱਗ ਨੇ ਰਾਖ ਕਰ?
ਆਪਣਾ ਜੀ 2.5 ਏਕੜ ਹੈਗਾ ਜੀ ਇੱਥੇ ਵਾਹਣ, ਜਿਹੜਾ ਜਮਾਂ ਹੀ ਰਾਖ ਕਰਤਾ ਜੀ।
ਤੇ ਪੂਰੇ ਪਿੰਡ ਦੇ ਵਿੱਚ ਜਿਹੜੀ ਇਹ ਲੱਗੀ ਆ, ਪੂਰੇ ਪਿੰਡ 'ਚ ਕਿੰਨੇ ਕਿੱਲਿਆਂ ਦਾ ਨੁਕਸਾਨ ਹੋ ਗਿਆ?
ਇਹ ਘੱਟੋ ਘੱਟ 65 ਕਿੱਲੇ ਵਾਹਣ ਹੈਗਾ ਜੀ, 60-65 ਕਿੱਲੇ ਵਾਹਣ ਆਪਣੇ ਆਪਣੇ ਪਿੰਡ ਦਾ, ਜਿਹੜੀ ਕਣਕ ਖੜੀ ਸੀ ਜੀ, ਜਿਹੜੀ ਸੜ ਗਈ ਜੀ।
ਪੈਲੀ ਆਪਣੀ ਹੈ ਕਿ ਠੇਕੇ ਤੇ ਹੈ?
ਇਹ ਆਪਣੇ ਆਪ ਦੀ ਪੈਲੀ ਹੈ ਜੀ, ਜੱਦੀ ਪੈਲੀ ਹੈ ਜੀ।
ਠੀਕ ਹੈ, ਜਦੋਂ ਤੁਹਾਨੂੰ ਪਤਾ ਲੱਗਦਾ ਹੈ ਵੀ ਇਹ ਸਾਰਾ ਕੁਝ ਹੋ ਰਿਹਾ, ਉਦੋਂ ਤੁਸੀਂ ਫਿਰ ਭੱਜ ਕੇ ਕਿੰਨੇ ਕੁ ਟਾਈਮ 'ਚ ਇੱਥੇ ਪਹੁੰਚਦੇ ਹੋ?
ਅਸੀਂ ਜੀ ਮੰਨ ਲਓ ਜੀ 10-20 ਮਿੰਟਾਂ 'ਚ ਘਰੋਂ ਇੱਥੇ ਆ ਗਏ ਜੀ।
ਠੀਕ ਹੈ।
ਹਾਂਜੀ, ਤੇ ਜਦੋਂ ਨੂੰ ਆਏ ਉਦੋਂ ਨੂੰ ਤਾਂ ਵਾਹਣ 'ਚ ਅੱਗ ਲੱਗੀ ਪਈ ਸੀ।
ਬਾਈ ਉਦੋਂ ਕੀ ਕੀ ਮਨ ਦੇ ਵਿੱਚ ਚੱਲਦਾ ਸੀ ਜਦੋਂ ਪੁੱਤਾਂ ਵਾਂਗੂ ਪਾਲੀ ਫਸਲ, ਕਿਉਂਕਿ ਤੁਸੀਂ ਤਾਂ ਅੱਖਾਂ ਦੇ ਵਿੱਚੋਂ ਅੱਥਰੂ ਨਿਕਲ ਜਾਂਦੇ ਆ ਬੰਦੇ ਦੇ, ਅੱਖਾਂ ਮੂਹਰੇ ਕੁਝ ਹਨੇਰਾ ਹੀ ਆ ਜਾਂਦਾ ਜਦੋਂ ਦਿਖਦਾ ਹੀ ਕੁਝ ਨਹੀਂ।
ਉਦੋਂ ਦਾ ਜੀ ਕੇਰਾਂ ਝਰਾਟ ਫੈਂਕੀ ਸਾਰੇ ਪਿੰਡ ਦੇ ਵਿੱਚ ਕਿ ਹਾਂਜੀ, ਐ ਹੋ ਗਿਆ ਵੀ ਬਸ ਖਤਮ ਹੋ ਗਈ।
ਠੀਕ ਹੈ।
ਹਾਂ, ਉਦੋਂ ਤਾਂ ਐ ਝਰਾਟ ਫਿਰ ਗਈ ਸਾਡੇ ਪਿੰਡ 'ਚ, ਬਸ ਕੁਛ ਸੁੱਝਦਾ ਨਹੀਂ ਸੀ।
ਨਹੀਂ, ਇਹ ਬਾਈ ਅੱਥਰੂ ਤੁਹਾਡੇ ਬਹੁਤ ਕੁਝ ਬਿਆਨ ਕਰਦੇ ਆ, ਕਿਉਂਕਿ ਤੁਸੀਂ ਤਾਂ ਬਹੁਤ, ਕਿਉਂਕਿ ਮੈਨੂੰ ਜਿੰਨਾ ਕੁ ਪਤਾ ਲੱਗਿਆ ਤੁਸੀਂ ਦੋਨੇ ਭਰਾ, ਇਹ ਬਾਈ ਥੋੜਾ ਜਿਹਾ ਬੋਲਦੇ ਵੀ ਅੜ ਅੜ ਕੇ ਜੇ ਨੇ।
ਹਾਂਜੀ, ਇਹ ਜਮਾਂਦਰੂ ਹੀ ਪਹਿਲਾਂ ਤੋਂ ਥੋੜ੍ਹਾ ਜਿਹਾ ਘੱਟ ਬੋਲਦੇ, ਹੁਣ ਤਾਂ ਠੀਕ ਹੈ ਜੀ, ਇਹਨਾਂ ਤੋਂ ਬੋਲਿਆ ਹੀ ਨਹੀਂ ਜਾਂਦਾ ਜੀ ਚੱਜ ਨਾਲ ਸਹੀ।
ਉਹ ਵੀਡੀਓ ਬਾਈ ਦੀ ਕਰਕੇ ਸਾਰੇ ਲੋਕਾਂ ਨੇ ਮਦਦ ਕੀਤੀ।
ਹਾਂਜੀ ਹਾਂਜੀ ਹਾਂਜੀ, ਉਹ ਬਾਈ ਕਰਕੇ ਸਾਡੀ ਬਹੁਤ ਮਦਦ ਕੀਤੀ। ਅਸੀਂ ਹੁਣ ਸਾਰਿਆਂ ਨੂੰ ਤੁਹਾਡੇ ਰਾਹੀਂ ਕਹਿੰਦੇ ਆ ਬਈ ਸਾਡੀ ਮਦਦ ਪੂਰੀ ਹੋ ਗਈ ਬਾਈ, ਜਿੰਨਾ ਸਾਡਾ ਘਾਟਾ ਪਿਆ ਸੀ ਉਹ ਸਾਡਾ ਪੂਰਾ ਹੋ ਗਿਆ। ਹੁਣ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਬਈ ਕੋਈ ਵੀ ਸਾਨੂੰ ਬਈ ਪੈਸਾ ਨਾ ਪਾਇਓ, ਕਿਉਂਕਿ ਸਾਡੇ ਪੈਸੇ ਪੂਰੇ ਹੋ ਗਏ ਜੀ ਇਹਦੇ ਵਿੱਚ।
ਹਾਂ, ਅਸੀਂ ਸਾਰਿਆਂ ਨੂੰ ਕਹਿੰਦੇ ਆ ਬਈ ਬਹੁਤ ਹੀ ਧੰਨਵਾਦ ਜਿਹੜੇ ਵੀਰਾਂ ਨੇ ਸਾਨੂੰ ਪਾਏ ਪੈਸੇ ਤੇ ਸਾਡਾ ਜਿਹੜਾ ਘਾਟਾ ਸੀ ਉਹ ਪੂਰਾ ਕੀਤਾ ਜੀ। ਤੇ ਹੁਣ ਅਸੀਂ ਇਹੀ ਕਹਿੰਦੇ ਆ ਬਈ ਹੋਰ ਕੋਈ ਵੀਰ ਬਾਈ ਇਹ ਨਾ ਕਰੇ, ਜਿਹੜਾ ਹੋਰ ਕੋਈ ਲੋੜਵੰਦ ਬੰਦਾ ਹੋਰ ਆ ਬਈ, ਬਹੁਤ ਹੀ ਆਪਣੇ ਪੰਜਾਬ 'ਚ ਅੱਗ ਲੱਗੀ, ਉਹਨਾਂ ਦੀ ਮਦਦ ਕਰਦੇ ਨੇ ਬਾਈ।
ਠੀਕ ਹੈ ਬਾਈ, ਕਦੇ ਸੁਪਨੇ ਦੇ ਵਿੱਚ ਵੀ ਨਹੀਂ ਬੰਦਾ ਸੋਚਦਾ ਕਿ ਯਾਰ ਖੇਤ ਨੂੰ ਅੱਗ ਲੱਗ ਜੂ, ਆਲੇ ਦੁਆਲੇ ਬੰਦੇ ਦੇ ਖਬਰਾਂ ਸੁਣੀਆਂ ਹੋਣੀਆਂ, ਤਾਂ ਜਦੋਂ ਇੱਥੇ ਆ ਕੇ ਵੇਖਿਆ ਕਰ ਤਾਂ ਕੁਝ ਨਹੀਂ ਸਕਦਾ, ਉਦੋਂ ਤਾਂ ਪੰਜਾਬੀ ਦੇ ਵਿੱਚ ਕਹਿ ਦਈਏ ਵੀ ਬੰਦਾ ਕਹਿੰਦਾ ਚਾਹੇ ਵਿੱਚ ਡਿੱਗ ਪਾ ਪਰ ਮੈਂ ਬੁਝਾ ਲਾਂ ਇਹਨੂੰ।
ਸਭ ਕੁਝ ਐਵੇਂ ਸੀ ਜੀ, ਬਹੁਤ ਸੀ। ਹੁਣ ਇਹ ਵੱਸ ਨਹੀਂ, ਜੇ ਅੱਜ ਕੱਲ ਉਹਦੇ ਵਿੱਚ ਡਿੱਗ ਪੈਂਦੇ ਫਿਰ ਕਿੱਥੇ ਜ਼ਿੰਦਗੀ। ਇੱਕ ਪਿੱਛੇ ਵੀ ਘਰੇ ਵੀ ਹੈਗੇ ਆ, ਬਜ਼ੁਰਗ ਬੈਠੇ।
ਨਹੀਂ, ਮੇਰੇ ਕਹਿਣ ਦਾ ਮਤਲਬ ਵੀ ਉਦੋਂ ਬੰਦੇ ਦੇ ਅੰਦਰੋਂ ਇਹ ਚੀਜ਼।
ਹਾਂ, ਉਦੋਂ ਆਉਂਦੀ ਹੈ ਜੀ ਫੀਲ, ਆਪਾਂ ਇਹਨੂੰ ਕਿਵੇਂ ਨਾ ਕਿਵੇਂ ਕੰਟਰੋਲ ਕਰੀਏ ਜੀ ਇਹਨੂੰ।
ਪ੍ਰਸ਼ਾਸਨ ਆਇਆ ਮੌਕੇ ਤੇ?
ਹਾਂਜੀ, ਆਏ ਆ ਜੀ।
ਕੋਈ ਲੀਡਰ?
ਹਾਂ, ਲੀਡਰ ਵੀ ਆਏ, ਮੈਡਮ ਆਏ ਸੀ, ਸਾਰੇ ਪਟਵਾਰੀ ਕਾਨੂੰਗੋ ਸਾਰੇ ਹੀ ਆਏ ਆ ਜੀ ਇੱਥੇ।
ਠੀਕ ਹੈ,
ਹਾਂ, ਉਹ ਹੌਸਲਾ ਦੇ ਗਏ ਆ ਜੀ, ਹੁਣ ਗਾਂਹ ਉਹਨਾਂ ਦੀ ਕਾਰਵਾਈ ਆ।
ਠੀਕ ਹੈ। ਹੁਣ ਬਾਈ ਇਹ ਕਿਵੇਂ ਇੱਥੇ ਸਾਰਾ ਜਿਹੜਾ ਨੁਕਸਾਨ ਨੂੰ ਤੁਸੀਂ, ਕਿਉਂਕਿ ਹਜੇ ਤੁਹਾਨੂੰ ਸਾਫ਼ ਸੂਫ ਕਰਨ ਨਾਲ ਜਦੋਂ ਰੋਜ਼ ਆ ਕੇ ਦੇਖਦੇ ਹੋ, ਪੈਸਾ ਚਾਹੇ ਪੂਰਾ ਹੋ ਗਿਆ ਪਰ ਮਨ ਦੇ ਵਿੱਚ ਤਾਂ ਇਹੀ ਚੱਲਦਾ ਨਾ ਕਿੱਥੇ ਨੂੰ ਵੱਢਣਾ ਸੀ, ਕਿੱਥੇ ਮੰਡੀ ਦੇ ਵਿੱਚ ਕਣਕ ਸਿੱਟਣੀ ਸੀ, ਤੂੜੀ ਬਣਾਉਣੀ ਸੀ।
ਇਹ ਤਾਂ ਹੈ ਜੀ, ਉਦੋਂ ਚਾਅ ਕੁਛ ਵੱਖਰਾ ਹੁੰਦਾ, ਹੁਣ ਹੋਰ ਹੈ ਜੀ। ਹੁਣ ਖੇਤ ਆਉਣ ਨੂੰ ਜੀ ਨਹੀਂ ਕਰਦਾ, ਜਦੋਂ ਆ ਕੇ ਵੇਖੀਦਾ ਵੀ ਦਾਣੇ ਹੀ ਪਏ ਆ ਪੈਰਾਂ ਥੱਲੇ।
ਠੀਕ ਹੈ।
ਹਾਂ, ਖੇਤ ਆ ਕੇ ਵੇਖਿਆ ਨਹੀਂ ਜਾਂਦਾ ਜੀ।
ਬਾਈ ਮੈਂ ਤੁਹਾਡੇ ਨਾਲ ਵੀ, ਤੁਸੀਂ ਚਲੋ ਘੱਟ ਬੋਲਦੇ ਹੋ, ਪਰ ਉਹ ਤੁਹਾਡੀ ਵੀਡੀਓ ਨੇ ਨਾ ਬਾਈ ਸਭ ਦੀਆਂ ਅੱਖਾਂ ਦੇ ਵਿੱਚੋਂ ਪਾਣੀ ਕਢਾ ਕੇ ਰੱਖਤਾ। ਤੁਸੀਂ ਦੋਵੇਂ ਭਰਾ, ਪਹਿਲਾਂ ਤਾਂ ਤੁਹਾਨੂੰ ਸਲੂਟ ਆ, ਬਹੁਤ ਮਿਹਨਤ ਕਰਦੇ ਹੋ ਬਾਈ। ਉਹ ਜਦੋਂ ਤੁਸੀਂ ਆ ਕੇ ਦੇਖਿਆ, ਕਿਉਂਕਿ ਤੁਸੀਂ ਤਾਂ ਬੋਲਦੇ ਨਹੀਂ, ਤੇ ਜਿਹੜਾ ਨਹੀਂ ਬੰਦਾ ਘੱਟ ਬੋਲਦਾ ਉਹਦੀ ਰੱਬ ਨਾਲ ਗੱਲ ਹੁੰਦੀ ਹੈ, ਫਿਰ ਤਾਂ ਰੱਬ ਨੂੰ ਕੀ ਕਿਹਾ ਕਿ ਯਾਰ ਸਾਡੇ ਨਾਲ ਧੱਕਾ ਕਿਉਂ ਕਰਦਾ?
ਉਹ ਵਾਹਿਗੁਰੂ ਹੱਥ ਆ ਜੀ, ਉਹ ਐ ਗੱਲ ਹੀ ਮੈਂ ਇਹੋ ਇਹ ਆਏ, ਇਹ ਸਾਡੇ ਨੇੜੇ ਆ ਜੀ, ਅੱਜ ਸਾਨੂੰ ਨੇੜੇ ਨਹੀਂ ਆਉਂਦੇ, ਵਾਣ ਵੇਖ ਹੀ ਨਹੀਂ ਰਿਹਾ।
ਠੀਕ ਹੈ, ਤੁਸੀਂ ਵੀ ਆ ਗਏ ਸੀ ਬਾਈ ਦੇ
ਹਾਂ, ਇਕੱਠੇ ਆ ਗਏ।
ਦੋਵੇਂ ਇਕੱਠੇ ਹੀ ਆ ਗਏ ਸੀ, ਇਕੱਠੇ ਹੀ ਆ ਗਏ ਸੀ ਅਸੀਂ।
ਇਕੱਠੇ ਹੀ ਆ ਗਏ?
ਹਾਂ, ਇਹ ਤੁਰ ਕੇ ਆ ਗਏ, ਨਹੀਂ ਇਹ ਤੁਰਿਆ ਹੁੰਦਾ ਸੀ, ਮੈਂ ਮੋਟਰਸਾਈਕਲ ਤੋਂ, ਇਹ ਮਗਰੀ ਮੈਂ ਮੋਟਰਸਾਈਕਲ ਤੇ ਆ ਗਿਆ ਇਹਦੇ ਕੋਲੇ।
ਇਹ ਬਾਹਲੀ ਭੱਜਿਆ ਆਇਆ।